ਮੇਰਾ ਨਾਮ ਕੁਲਵਿੰਦਰ ਕੌਰ ਹੈ, ਮੈਂ ਕਾਲਗੜ੍ਹ ਦੇ ਰਹਿਣ ਵਾਲੀ ਹੈਗੀ। ਮੈਨੂੰ 1 ਸਾਲ ਹੋ ਗਿਆ ਇੱਥੇ ਕੰਮ 'ਤੇ ਆਉਂਦੀ ਨੂੰ ਅਤੇ ਮੈਂ ਕਾਜੂ ਬਟਨਾਂ ਦਾ ਕੰਮ ਕਰਦੀ ਹਾਂ। ਇਸ ਤੋਂ ਇਲਾਵਾ ਵੀ ਮੈਨੂੰ ਸਾਰੀਆਂ ਮਸ਼ੀਨਾਂ ਆਉਂਦੀਆਂ ਨੇਗੀਆਂ ਅਤੇ ਇੱਥੋਂ ਕੰਮ ਲਿਜਾ ਕੇ ਮੈਂ ਘਰੇ ਵੀ ਕਰਦੀ ਹਾਂ, ਮੈਨੂੰ ਬਹੁਤ ਵਧੀਆ ਲੱਗਦਾ ਹੈ। ਅਤੇ ਮੇਰੇ ਬੱਚਿਆਂ ਦੀਆਂ ਜ਼ਰੂਰਤਾਂ ਵੀ ਪੂਰੀਆਂ ਹੁੰਦੀਆਂ ਨੇ ਅਤੇ ਮੇਰੀਆਂ ਆਪਦੀਆਂ ਜ਼ਰੂਰਤਾਂ ਵੀ ਪੂਰੀਆਂ ਹੁੰਦੀਆਂ ਹਨ। ਸਾਨੂੰ ਆਪਦੇ ਹਸਬੈਂਡ ਤੋਂ ਮੰਗਣ ਦੀ ਲੋੜ ਨਹੀਂ ਪੈਂਦੀ, ਅਸੀਂ ਆਪਦਾ ਖਰਚਾ ਆਪ ਚਲਾ ਸਕਦੇ ਹਾਂ। ਅਸੀਂ ਬਹੁਤ ਸਰਕਾਰ ਦੇ ਧੰਨਵਾਦੀ ਹਾਂ ਕਿ ਸਾਨੂੰ ਇਸ ਲਾਇਕ ਕੀਤਾ ਕਿ ਅਸੀਂ ਆਪਦੀ ਜ਼ਿੰਮੇਵਾਰੀ ਆਪ ਚੱਕ ਸਕੀਏ। ਸਾਡਾ ਉਰੇ ਕੰਮ 'ਤੇ ਆਉਣ ਦਾ ਟਾਈਮ ਆ ਜੀ 8 ਤੋਂ ਜੀ 5 ਹੈਗਾ ਜੀ, ਅਤੇ ਅਸੀਂ ਸਾਰੇ ਬਹੁਤ ਵਧੀਆ ਕੰਮ ਕਰਦੇ ਹਾਂ ਜੀ, ਰਲ ਮਿਲ ਕੇ ਰਹਿੰਦੇ ਆਂਗੇ ਜੀ। ਅਤੇ ਇੱਥੇ ਜਿਹੜੀਆਂ ਬੀਬੀਆਂ ਭੈਣਾਂ ਵਰਦੀਆਂ ਦਾ ਕੰਮ ਕਰਦੀਆਂ ਨੇ, ਉਹ ਵਰਦੀਆਂ ਦਾ ਕੰਮ ਕਰਦੀਆਂ ਨੇ, ਅਤੇ ਜਿਹੜੀਆਂ ਬੀਬੀਆਂ ਭੈਣਾਂ ਦੀ ਲਾਸਕਟ ਵਾਲੀ ਮਸ਼ੀਨ 'ਤੇ ਡਿਊਟੀ ਆ ਜੀ, ਉਹ ਆਪਦੀ ਡਿਊਟੀ ਵਾਲਾ ਕੰਮ ਕਰਦੀਆਂ ਨੇ ਜੀ। ਜਿਨ੍ਹਾਂ ਦੀ ਇੰਟਰਲੋਕ 'ਤੇ ਡਿਊਟੀ ਆ, ਉਹ ਆਪਦੇ ਇੰਟਰਲੋਕ ਦਾ ਕਰਦੀਆਂ ਨੇ ਜੀ। ਸਾਰੀਆਂ ਜੀ ਜੋ ਜਿਹਦੀ ਦੀ ਜਿੰਨੀ ਜ਼ਿੰਮੇਵਾਰੀ ਆ ਜੀ, ਉਹ ਸਾਰੀਆਂ ਆਪਦੀ ਜ਼ਿੰਮੇਵਾਰੀ ਸਮਝਦੀਆਂ ਨੇ ਜੀ। ਅਤੇ ਜੋ ਬੀਬੀਆਂ ਭੈਣਾਂ ਸਾਡੀ ਵੀਡੀਓ ਦੇਖ ਰਹੀਆਂ ਨੇ, ਸਾਨੂੰ ਉਹਨਾਂ ਨੂੰ ਵੀ ਸਾਡੀ ਬੇਨਤੀ ਹੈ ਕਿ ਉਹ ਭੈਣਾਂ ਵੀ ਸਾਡੇ ਪਿੰਡ ਵਿੱਚ ਆ ਕੇ ਕੰਮ ਕਰਨ ਅਤੇ ਆਪਦੀਆਂ ਜ਼ਰੂਰਤਾਂ ਪੂਰੀਆਂ ਕਰਨ। ਇਸ ਉਪਰਾਲੇ ਵਾਸਤੇ ਮੈਂ ਪੰਜਾਬ ਸਰਕਾਰ ਦਾ ਜੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ।